ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਾਭਾ ਦੀ ਸੰਗਤ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਸਾਹਿਬਾਨ ਤੇ ਕਿਸਾਨੀ ਨਾਲ ਸੰਬੰਧਿਤ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕੱਲ੍ਹ ਗਿਆਰਾਂ ਤਰੀਕ ਪਟਿਆਲਾ ਪੁੱਡਾ ਅ, ਦੇ ਦਫ਼ਤਰ ਦੇ ਸਾਹਮਣੇ ਅਰਬਨ ਅਸਟੇਟ ਪਟਿਆਲਾ ਦੇ ਵਿੱਚ ਵਿਸ਼ਾਲ ਧਰਨਾ ਜਿਹੜਾ ਦਿੱਤਾ ਜਾ ਰਿਹਾ, ਜਿਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੁੱਜ ਰਹੇ ਨੇ, ਜਿਨ੍ਹਾਂ ਨੇ ਹਿੱਕ ਤਾਣ ਕੇ ਕਿਹਾ ਕਿ ਆਓ ਕਿਸਾਨੋ, ਮੇਰੇ ਨਾਲ ਲੱਗੋ ਤੇ ਤੁਹਾਡੀ ਇੱਕ ਵੀ ਇੰਚ ਜਗ੍ਹਾ ਜਿਹੜੀ ਆ ਪੰਜਾਬ ਦੇ ਵਿੱਚ ਜਿਹੜੇ ਧਾੜਵੀ ਆਏ ਨੇ, ਉਹਨਾਂ ਨੂੰ ਲੈਣ ਨਹੀਂ ਦੇਵਾਂਗੇ। ਸੋ ਇਸ ਕਰਕੇ ਅੱਜ ਪੰਜਾਬ ਦੇ ਵਿੱਚ ਜ਼ਮੀਨ ਬਚਾਓ ਤੇ ਪੰਜਾਬ ਬਚਾਓ ਨਾਅਰਾ ਦਿੱਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦੇ ਨਾਲ ਆਪਾਂ ਨੇ ਸਾਰਿਆਂ ਨੇ ਚਟਾਨ ਦੀ ਤਰ੍ਹਾਂ ਖੜਨਾ। ਸੋ ਮੈਂ ਨਾਭੇ ਹਲਕੇ ਦੇ ਸਾਰੇ ਵਰਕਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਕੋਲ ਅਸੀਂ ਫੋਨ ਕਰ ਰਹੇ ਹਾਂ, ਫੋਨਾਂ ਰਾਹੀਂ ਜਿਨ੍ਹਾਂ ਕੋਲ ਪਤਾ ਲੱਗਿਆ ਤੇ ਕੁਝ ਪਿੰਡਾਂ ਦੇ ਵਿੱਚ ਅਸੀਂ ਬੱਸਾਂ ਭੇਜ ਰਹੇ ਹਾਂ, ਉਹਨਾਂ ਦੇ ਨਾਲ ਵੀ ਆਇਓ, ਤੇ ਜਿਹੜੇ ਪਿੰਡਾਂ ਵਿੱਚ ਬੱਸਾਂ ਨਹੀਂ ਭੇਜੀਆਂ ਜਾ ਰਹੀਆਂ, ਉਹਨਾਂ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਸੀਂ ਦੋ ਸਟੈਪ ਬਣਾਏ ਨੇ ਨਾਭੇ ਹਲਕੇ ਦੇ। ਇੱਕ ਤਾਂ ਸਟੈਪ ਹੈਗਾ ਜਿਹੜਾ ਰੋਹਟੀ ਦੇ ਪੁਲ ਤੇ ਬਾਬੂ ਮੁੰਨਾ ਲਾਲ ਜੀ ਦਾ ਸ਼ੈਲਰ, ਉਹਦੇ ਵਿੱਚ ਦਸ ਵਜੇ ਇੰਤਜ਼ਾਰ ਕਰਾਂਗਾ ਮੈਂ ਤੁਹਾਡਾ, ਤੇ ਤੁਸੀਂ ਸਮੁੱਚੇ ਸਾਰੇ ਆਪਣੀਆਂ ਕਾਰਾਂ 'ਚ ਆਪਣੇ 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 ਵਹੀਕਲ ਲੈ ਕੇ, ਜਿਨ੍ਹਾਂ ਕੋਲ ਬੱਸਾਂ ਨੇ, ਜਿਨ੍ਹਾਂ ਨੂੰ ਬੱਸਾਂ ਦਿੱਤੀਆਂ ਨੇ ਬੱਸਾਂ ਰਾਹੀਂ, ਤੇ ਜਿਹੜੇ ਨੂੰ ਬੱਸਾਂ ਨਹੀਂ ਦਿੱਤੀਆਂ ਗਈਆਂ ਉਹਨਾਂ ਨੂੰ ਮੈਂ ਆਪਣੀ ਬੇਨਤੀ ਕਰਦਾ ਕਿ ਆਪਣੀਆਂ ਕਾਰਾਂ ਰਾਹੀਂ ਤੇ ਆਪਣੇ ਆਪਣੇ ਵਹੀਕਲ ਰਾਹੀਂ ਰੋਹਟੀ ਦੇ ਪੁਲ ਤੇ ਬਾਬੂ ਮੁੰਨਾ ਲਾਲ ਜੀ ਦੇ ਸ਼ੈਲਰ ਵਿੱਚ ਇਕੱਠੇ ਹੋ ਕੇ ਤੇ ਉੱਥੋਂ ਪਟਿਆਲੇ ਨੂੰ ਰਵਾਨਾ ਹੋਵਾਂਗੇ। ਦੂਸਰਾ ਜਿਹੜਾ ਸਟੈਪ ਭਾਦਸੋਂ ਵਾਲੀ ਸਾਈਡ ਦਾ ਬਣਾਇਆ ਗਿਆ, ਉਹ ਰੈਮਨ ਮਾਜਰੀ ਪਿੰਡ ਹੈਗਾ ਜਿਹੜਾ ਕਿ ਗੁਰਦੁਆਰਾ ਸਾਹਿਬ ਹੈ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਦਸ ਵਜੇ ਪੁੱਜਣਾ। ਸੋ ਇਸ ਤਰ੍ਹਾਂ ਹੀ ਉਧਰਲੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਰੇ ਆਪਣੀਆਂ ਜਿੰਨਾਂ ਜਿੱਥੇ ਬੱਸਾਂ ਗਈਆਂ ਬੱਸਾਂ ਰਾਹੀਂ ਆਉਣ, ਤੇ ਜਿੱਥੇ ਬੱਸਾਂ ਨਹੀਂ ਦਿੱਤੀਆਂ ਅਸੀਂ ਫੋਨ ਕਰ ਰਹੇ ਹਾਂ, ਤੇ ਤੁਹਾਨੂੰ ਇਹ ਸਾਰਿਆਂ ਨੂੰ ਜਿਹਨੂੰ ਵੀਡੀਓ ਮਿਲੇ ਇਸ ਵੀਡੀਓ ਨੂੰ ਸਾਂਝੀ ਕਰਕੇ ਇਸ ਸਮਾਗਮ ਨੂੰ ਕਾਮਯਾਬ ਕਰਨ ਦੇ ਲਈ ਆਓ, ਕਿਉਂਕਿ ਅੱਜ ਜ਼ਰੂਰਤ ਹੈ ਕਿ ਹਰ ਪੰਜਾਬੀ ਜਾਗੇ ਤੇ ਪੰਜਾਬੀ ਆਪਣੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੇ। ਸੋ ਇਸ ਕਰਕੇ ਬੇਨਤੀ ਕਰਦਾ ਮੈਂ ਹਲਕਾ ਨਾਭਾ ਦਾ ਤੁਹਾਡਾ ਨਿਮਾਣਾ ਜਿਹਾ ਸੇਵਾਦਾਰ ਹੋਣ ਕਰਕੇ, ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਤੁਸੀਂ ਮੈਨੂੰ ਸਾਰਿਆਂ ਨੇ ਸੇਵਾ ਬਖਸ਼ਿਸ਼ ਕੀਤੀ ਹੈ, ਤੇ ਤੁਹਾਡੇ ਅੱਗੇ ਮੈਂ ਬੇਨਤੀ ਕਰਦਾ ਕਿ ਆਓ ਤਗੜੇ ਹੋ ਕੇ ਇਸ ਵੱਡੇ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ, ਤੇ ਜਿਹੜੇ ਧਾੜਵੀ ਕੇਜਰੀਵਾਲ, ਸਿਸੋਦੀਆ, ਜੈਨ ਜਿਹੜੇ ਜੇਲ੍ਹ ਚੋਂ ਆ ਕੇ ਪੰਜਾਬ ਦੀ ਜ਼ਮੀਨ ਤੇ ਉੱਪਰ ਮੈਲੀ ਅੱਖ ਰੱਖੀ ਬੈਠੇ ਨੇ, ਪੰਜਾਬ ਨੂੰ ਲੁੱਟਣਾ ਚਾਹੁੰਦੇ ਆ, ਇਹਨਾਂ ਨੂੰ ਕੁੱਟ ਕੇ ਬਾਹਰ ਕੱਢਣਾ। ਸੋ ਇਸ ਕਰਕੇ ਆਓ ਵੱਧ ਚੜ੍ਹ ਕੇ ਉਸ ਧਰਨੇ ਵਿੱਚ ਸ਼ਾਮਲ ਹੋਵੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।